ਸਤਨਾਮ ਵਾਹਿਗੁਰੂ ਸਾਹਿਬ ਜੀ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਮਤ ਦਾ ਸਦਕਾ ਉਹਨਾਂ ਮਹਾਨ ਯੋਧਿਆਂ, ਬਾਬਿਆਂ, ਆਪਣੇ ਪੁਰਖਿਆਂ ਦੇ ਇਤਿਹਾਸ ਨੂੰ ਇਸ ਭਾਵਨਾ ਨਾਲ ਵਿਚਾਰ ਰਹੇ ਹਾਂ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਅਸੀਂ ਇੱਥੋਂ ਤੱਕ ਇਤਿਹਾਸ ਦੀ ਵਿਚਾਰ ਸਾਂਝੀ ਕੀਤੀ ਸੀ ਕਿ ਚਮਕੌਰ ਸਾਹਿਬ ਦੀ ਧਰਤ ਤੇ ਉਹਨਾਂ ਚਾਲੀ ਸਿੰਘਾਂ ਦੀਆਂ ਸ਼ਹਾਦਤਾਂ, ਜਿਸ ਵਿੱਚ ਤਿੰਨ ਪਿਆਰੇ ਸਾਹਿਬਾਨ, ਪੰਜ ਮੁਕਤੇ, ਦੋ ਗੁਰੂ ਪਾਤਸ਼ਾਹ ਜੀ ਦੇ ਵੱਡੇ ਫਰਜ਼ੰਦ ਲਾਲ ਭਾਈ ਕਿਰਪਾ ਸਿੰਘ, ਭਾਈ ਲਾਲ ਸਿੰਘ, ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ, ਭਾਈ ਬੁੱਢਾ ਸਿੰਘ ਇਤਿਆਦਿਕ ਸਿੰਘ ਜਦੋਂ ਸ਼ਹੀਦੀ ਜਾਮ ਪੀ ਜਾਂਦੇ ਨੇ, ਸੱਚੇ ਪਾਤਸ਼ਾਹ ਗੜੀ ਨੂੰ ਸਿੰਘਾਂ ਦੇ ਕਹਿਣ ਤੇ ਤਿਆਗ ਅੱਗੇ ਮਾਛੀਵਾੜੇ ਦੇ ਜੰਗਲਾਂ ਨੂੰ ਚਲੇ ਜਾਂਦੇ ਨੇ। ਪਿੱਛੋਂ ਬੀਬੀ ਸ਼ਰਨ ਕੌਰ ਵੱਲੋਂ ਤੇ ਦੋ ਗੁਰੂ ਕੇ ਲਾਲ, ਗੁਰੂ ਕੇ ਸਿੱਖ ਭਾਈ ਰਾਮਾ ਤੇ ਭਾਈ ਤਲੋਕਾ ਵੱਲੋਂ ਇਹਨਾਂ ਸਰੀਰਾਂ ਦੀ ਸੰਭਾਲ ਕੀਤੀ ਜਾਂਦੀ ਹੈ। ਬੀਬੀ ਸ਼ਰਨ ਕੌਰ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਅੱਜ ਆਪਾਂ ਦੂਸਰਾ ਇਤਿਹਾਸ ਦਾ ਪੱਖ, ਜਿਹਦੇ ਵਿੱਚ ਉਸ ਬਜ਼ੁਰਗ ਮਾਂ ਧੰਨ ਮਾਤਾ ਗੁਜਰ ਕੌਰ ਦੀ, ਜਿਨ੍ਹਾਂ ਦੇ ਚਿਗਰਦੇ ਬਹੁਤ ਲੰਮੇਰਾ ਇਤਿਹਾਸ ਹੈ, ਪਰ ਆਪਾਂ ਸਿਰਫ ਸਰਹੰਦ ਤੱਕ ਦੇ ਸਫ਼ਰ ਦਾ ਜ਼ਿਕਰ ਸਾਂਝਾ ਕਰਨਾ ਹੈ। ਦੋ ਛੋਟੇ ਲਾਲ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਿਸ ਵੇਲੇ ਆਨੰਦਪੁਰ ਸਾਹਿਬ ਦੀ ਧਰਤ ਨੂੰ ਛੱਡਣ ਲੱਗੇ ਨੇ ਨਾ, ਉਸ ਵੇਲੇ ਇਤਿਹਾਸ ਦਾ ਪੰਨਾ ਸਾਰਿਆਂ ਦਾ ਸਾਂਝਾ ਹੈ। ਪਾਤਸ਼ਾਹ ਵੀ ਉੱਥੇ ਨੇ, ਸਿੰਘ ਵੀ ਉੱਥੇ ਨੇ।
ਔਰ ਉਸ ਵੇਲੇ ਤੋਂ ਹੀ ਅਸੀਂ ਆਰੰਭ ਕਰਦੇ ਹਾਂ। ਅਨੰਦਪੁਰ ਸਾਹਿਬ ਦੀ ਧਰਤ ਹੈ ਗੁਰਮੁਖੋ, ਤੇ ਇਤਿਹਾਸ ਦੇ ਪੰਨਿਆਂ ਤੇ ਐਸੀਆਂ ਗਾਥਾਵਾਂ ਲਿਖੀਆਂ ਮਿਲਦੀਆਂ ਨੇ ਕਿ ਇੱਕ ਦਿਨ ਵੱਡੇ ਸਾਹਿਬਜ਼ਾਦੇ ਦੋਨੋਂ ਹੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਪਿਤਾ ਜੀ ਸਾਹਮਣੇ ਬੈਠੇ ਨੇ। ਦੋਵੇਂ ਪੁੱਤਰ ਗੱਤਕੇ ਦਾ ਜੌਹਰ ਵਿਖਾ ਰਹੇ ਨੇ, ਸ਼ਮਸ਼ੀਰ ਬੜੀ ਤੇਜ਼ੀ ਨਾਲ, ਬੜੀ ਫੁਰਤੀ ਨਾਲ ਤੇਗੇ ਚਲਾ ਰਹੇ ਨੇ। ਅਜੇ ਕੁਝ ਅਭਿਆਸ ਹੀ ਕਰ ਰਹੇ ਸਨ ਕਿ ਇੰਨੇ ਚਿਰ ਨੂੰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਕੋਲ ਆ ਜਾਂਦੇ ਨੇ ਤੇ ਆਣ ਕੇ ਆਖਣ ਲੱਗੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ, ਵੀਰ ਜੀ, ਮੈਂ ਵੀ ਗੱਤਕਾ ਖੇਡਣਾ ਹੈ, ਮੈਂ ਵੀ ਤੁਹਾਡੇ ਨਾਲ ਤਲਵਾਰ ਚਲਾਉਣੀ ਹੈ, ਮੈਨੂੰ ਵੀ ਇਹ ਖੇਡ ਜਿਹੜੀ ਹੈ ਖਿਡਾਓ। ਉਸ ਪਿਆਰੇ ਵੀਰ ਨੇ ਆਖਿਆ, ਵੀਰ ਤੂੰ ਛੋਟਾ ਹੈ ਤੇ ਜਾ ਕੇ ਛੋਟੇ ਹਾਣੀਆਂ ਨਾਲ ਖੇਡ ਖੇਡ। ਉਹ ਇਹ ਬਾਤ ਸੁਣ ਕੇ ਪਿਤਾ ਜੀ ਕੋਲ ਚਲੇ ਜਾਂਦੇ ਨੇ। ਪਿਤਾ ਜੀ ਕੋਲ ਜਾ ਕੇ ਕਹਿੰਦੇ ਨੇ, ਪਿਤਾ ਜੀ ਵੇਖੋ ਮੈਨੂੰ ਵੀਰ ਜੀ ਖਿਡਾ ਨਹੀਂ ਰਹੇ। ਤੇ ਸਾਹਿਬ ਸੱਚੇ ਪਾਤਸ਼ਾਹ ਨੇ ਸਾਹਮਣੇ ਬੈਠੇ ਹੋਏ ਨੇ ਆਵਾਜ਼ ਦਿੱਤੀ, ਪੁੱਤਰ ਅਜੀਤ ਸਿੰਘ ਜੀ ਖਿਡਾ ਲਓ। ਅੱਗੋਂ ਕੋਈ ਜਵਾਬ ਨਹੀਂ, ਕੋਈ ਉੱਤਰ ਨਹੀਂ, ਬਸ ਹੁਕਮ 'ਚ ਸਿਰ ਹਿਲਾ ਕੇ ਕਹਿ ਦਿੱਤਾ, ਠੀਕ ਹੈ ਪਿਤਾ ਜੀ।